ਇਹਦੇ ਮਦਰ ਇਹਦੀ ਬੜੀ ਹੋਰ ਹਿਸਾਬ ਨਾਲ ਬਿਆਨ ਦਿੰਦੀ ਹੈਗੀ।
ਉਹ ਤਾਂ ਬਾਈ ਤੂੰ ਪੁੱਛਣਾ ਜਿਹੜੇ ਹਿਸਾਬ ਨਾਲ ਉਹ ਬਿਆਨ ਦੇ।
ਉਹ ਸਿਰਫ ਆਪਦੇ ਮੁੰਡੇ ਨੂੰ ਮੁੱਖ ਰੱਖ ਕੇ ਚੱਲ ਰਹੀ ਆ। ਉਹ ਆਪਦੇ ਮੁੰਡੇ ਨੂੰ ਮੁੱਖ ਰੱਖ ਕੇ ਚੱਲ ਰਹੀ ਆ।
ਹਾਂ, ਬਸ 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 ਬਸ, ਹਾਂ।
ਉਹਨਾਂ ਨੂੰ ਹੋਰ ਕਿਸੇ ਤੋਂ ਕੋਈ ਕੰਸਰਨ ਨਹੀਂ, ਉਹਨਾਂ ਨੂੰ ਆਇਆ ਵੀ ਸਾਡਾ ਮੁੰਡਾ ਬਾਹਰ ਆ ਜੇ। ਪਤਾ ਕੀ ਮਤਲਬ ਆ ਵੀ ਸਾਡਾ ਮੁੰਡਾ ਬਾਹਰ ਆ ਜੇ, ਜਿਹੜਾ ਵੀ ਹੁੰਦਾ ਦੇਖੀ ਜਾਵੇ ਬਾਅਦ ਚ। ਬਾਈ ਆਪਾਂ ਗੱਲ ਤਾਂ ਫਿਰ ਇਹੀ ਕਰਾਂਗੇ ਨਾ ਵੀ ਇਹਨੂੰ ਇਹ ਜਿੱਤਦਾ ਤਾਂ NSA ਟੁੱਟਦੀ ਆ।
ਨਹੀਂ, ਉਹ ਇਹਦੀ ਟੁੱਟੂ, ਨਾ ਕਿ ਨਾਲ ਜਿਹੜੇ ਦੂਜੇ ਨੇ ਉਹਨਾਂ ਦੀ ਟੁੱਟੂ।
ਬਾਈ ਸਭ ਦੀ ਟੁੱਟ ਜੂ ਜਦੋਂ NSA cancel ਹੋ ਗਈ, ਮੇਨ ਦੋਸ਼ੀ ਤਾਂ ਇਹ ਆ ਨਾ, ਸਾਰਿਆਂ ਦੀ ਹੋਊਗੀ NSA cancel.
ਅੱਛਾ, ਜਿੰਨੇ ਵੀ ਮਤਲਬ ਉੱਥੇ ਡਿਬਰੂਗੜ੍ਹ ਦੇ ਅੰਦਰ ਨੇ ਕਾਸੀ ਹੋਣੀ, ਸਾਰਿਆਂ ਦੀ ਫਿਰ NSA cancel ਹੋ।
ਸਾਰਿਆਂ ਦੀ NSA ਸਭ ਤੇ ਟੁੱਟ ਜੂਗੀ। ਇਹ ਇਹਨਾਂ ਨੇ ਗੱਲ ਨਹੀਂ ਸੁਣੀ, ਇਹਨਾਂ ਨੂੰ ਕਿਹਾ ਸੀ ਨਾ ਖੜੇ ਹੋ।
ਬੱਲੇ। ਹੂੰ।
ਹੁਣ ਸਭ ਤੋਂ ਵੱਡੀ ਗੱਲ ਇਹਦੇ ਤੇ ਆਉਣੀ ਆ, ਇਹ ਸਹੁੰ ਕਿਹਦੀ ਚੱਕੂਗਾ?
ਹਾਂ, ਬਿਲਕੁਲ ਸਹੀ ਗੱਲ ਹੈ, ਜਿਹੜੇ ਬਿਆਨ ਦਿੱਤੇ ਹੋਏ ਨੇ। ਹੈਲੋ ਮਨਦੀਪ ਵੀਰੇ, ਸਤਿ ਸ਼੍ਰੀ ਅਕਾਲ, ਰੋਮੀ ਬੋਲਦਾ।
ਬਾਈ ਸਤਿ ਸ਼੍ਰੀ ਅਕਾਲ, ਹੋ ਠੀਕ ਹੋ?
ਵਧੀਆ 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 ਬਾਈ, ਕਿਵੇਂ ਆ?
ਹਾਂਜੀ ਹਾਂਜੀ,
ਸਿਹਤ ਕਾਇਮ ਆ? ਹੋਰ ਘਰ ਪਰਿਵਾਰ ਠੀਕ ਠਾਕ?
ਠੀਕ ਆ ਠੀਕ ਆ ਠੀਕ ਆ ਠੀਕ ਆ। ਹੁਣ ਜਿਹੜੀ ਕੰਪੇਨ ਦੀ ਗੱਲ ਆ, ਉਹ ਸੁਣ ਲਓ।
ਹਾਂਜੀ।
ਕੰਪੇਨ ਆਪਾਂ ਕਰ ਰਹੇ ਹਾਂ ਜਿਹੜੇ ਦੂਜੇ 40 ਫੜੇ ਹੋਏ ਆ ਉਹਨਾਂ ਕਰਕੇ। ਜੇ ਜਿੱਤਦਾ ਇਹਨਾਂ ਦੀ NSA ਟੁੱਟਣੀ ਆ ਤੇ ਇਹਨਾਂ ਦੇ ਬਾਹਰ ਆਉਣ ਦਾ ਰਾਹ ਹੋ ਜਾਊਗਾ, ਨਹੀਂ ਤਾਂ ਦੂਜੇ ਵੀ ਅੰਦਰ ਹੀ ਰਹਿਣਗੇ।
ਉਹ ਨਹੀਂ, ਚਲੋ ਉਹ ਤਾਂ ਠੀਕ ਆ, ਪਰ ਜੋ ਆਪਾਂ ਬੰਦੇ ਤੋਂ ਆਪਾਂ ਸਵਾਲ ਪੁੱਛਣੇ ਯਾਰ, ਉਹਦੀ ਕੈਂਪਿੰਗ ਕਰਨੀ ਥੋੜੀ ਤੁਹਾਨੂੰ ਲੱਗਦਾ ਵੀ ਸਹੀ ਹੈ?
ਨਹੀਂ ਉਹ ਤਾਂ ਬਈ ਉਹ ਚ ਗਏ, ਇਹ ਚ ਉਹਦੇ ਨਾਲ ਤਾਂ ਕੋਈ ਇਹਦਾ ਤੇ ਉਹਦਾ ਤਾਂ ਕੋਈ ਮੇਲ ਨਹੀਂ ਨਾ।
ਕਿਉਂਕਿ ਵੀਡੀਓ ਤੁਹਾਡੀਆਂ ਵਾਇਰਲ ਬਹੁਤ ਹੋ ਰਹੀਆਂ ਨਾ ਵੀ ਅਮ੍ਰਿਤਪਾਲ ਦੇ ਉਹਦੇ ਵਿੱਚ ਕਰ ਰਿਹਾ ਵੀ ਉਹ ਕਰ ਰਿਹਾ, ਆਪਣੇ ਮਨਦੀਪ ਕਰ ਰਿਹਾ।
ਨਹੀਂ ਨਹੀਂ, ਹਾਂ ਫਿਰ ਆਪਾਂ ਪੰਥਕ ਮੁੱਦਿਆਂ ਤੇ ਤਾਂ ਆਪਾਂ ਖੜੇ ਹੀ ਆ ਨਾ ਯਾਰ, ਉਹ ਤਾਂ ਆਪਾਂ ਪੰਥ ਤੋਂ ਭੱਜ ਹੀ ਨਹੀਂ ਸਕਦੇ ਕਿ।
ਹੂੰ। ਨਹੀਂ ਚਲੋ ਉਹ ਤਾਂ ਮੈਂ ਤੁਹਾਡੀ ਗੱਲ ਨਾਲ ਹਾਂ।
ਉਹ ਤਾਂ ਇਹਦੇ ਨਾਲ ਆਪਣੇ ਪਰਸਨਲ ਆ, ਉਹ ਤਾਂ ਆਪਣੇ ਪਰਸਨਲ ਆ ਇਹਦੇ ਨਾਲ।
ਨਹੀਂ, ਉਹ ਤਾਂ ਚਲੋ ਠੀਕ ਆ ਪਰਸਨਲ, ਪਰ ਫਿਰ ਵੀ ਆਪਾਂ ਜਦ ਆਪਾਂ ਸੋਚਦੇ ਹਾਂ ਯਾਰ ਆਹ ਚੀਜ਼ਾਂ, ਹੁਣ ਮੈਂ ਦੀਪ ਬਾਈ ਦੇ ਬਾਰੇ ਸੋਚਦੇ ਹਾਂ ਜਦ ਗੱਲਬਾਤ ਆਪਾਂ ਕਰਦੇ ਹਾਂ।
ਨਹੀਂ ਬਾਈ ਹੁਣ ਆਏ ਆ ਫਿਰ ਆਪਾਂ ਪੰਥ ਵੀ ਨਹੀਂ ਛੱਡ ਸਕਦੇ ਆ, ਫਿਰ ਆਪਾਂ ਉਹਨੂੰ ਛੱਡ ਕੇ ਬਹਿ ਜਾਈਏ।
ਨਹੀਂ, ਪੰਥ ਆਪਾਂ ਕਦੇ ਅਮ੍ਰਿਤਪਾਲ ਨਾਲ ਥੋੜਾ ਚੱਲਦਾ ਇਕੱਲਾ ਪੰਥ ਵੀ ਪੰਥ ਅਮ੍ਰਿਤਪਾਲ ਨਾਲ ਚੱਲੂਗਾ।
ਬਾਈ ਅਮ੍ਰਿਤਪਾਲ ਨਾਲ ਨਹੀਂ, ਜਿਹੜੇ ਹੋਰ 40 ਫਸੇ ਆ ਨਾਲ ਉਹਦੇ, ਉਹਨਾਂ ਨੂੰ ਕਢਾਉਣ ਦਾ ਵੀ ਰਾਹ ਹੈ ਨਹੀਂ ਨਾ ਕੋਈ ਹੋਰ।
ਫਿਰ ਆਪਾਂ ਉਹਨਾਂ ਦੀ ਗੱਲ ਕਰੀਏ ਨਾ, ਫਿਰ ਨਾ ਕਿ ਅਮ੍ਰਿਤਪਾਲ ਦੀ ਗੱਲ ਕਰੀਏ ਨਾਲ।
ਬਾਈ ਆਪਾਂ ਗੱਲ ਤਾਂ ਫਿਰ ਇਹੀ ਕਰਾਂਗੇ ਨਾ ਵੀ ਇਹਨੂੰ ਇਹ ਜਿੱਤਦਾ ਤਾਂ NSA ਟੁੱਟਦੀ ਆ।
ਨਹੀਂ, ਉਹ ਇਹਦੀ ਟੁੱਟੂ, ਨਾ ਕਿ ਨਾਲ ਜਿਹੜੇ ਦੂਜੇ ਨੇ ਉਹਨਾਂ ਦੀ ਟੁੱਟੂ।
ਬਾਈ ਸਭ ਦੀ ਟੁੱਟ ਜੂ ਜਦੋਂ NSA cancel ਹੋ ਗਈ, ਮੇਨ ਦੋਸ਼ੀ ਤਾਂ ਇਹ ਆ ਨਾ, ਸਾਰਿਆਂ ਦੀ ਹੋਊਗੀ NSA cancel.
ਅੱਛਾ, ਜਿੰਨੇ ਵੀ ਮਤਲਬ ਉੱਥੇ ਡਿਬਰੂਗੜ੍ਹ ਦੇ ਅੰਦਰ ਨੇ ਕਾਸੀ ਹੋਣੀ, ਸਾਰਿਆਂ ਦੀ ਫਿਰ NSA cancel ਹੋ।
ਸਾਰਿਆਂ ਦੀ NSA ਸਭ ਤੇ ਟੁੱਟ ਜੂਗੀ।
ਓਕੇ। ਤੇ ਜਿਹੜੇ ਤਿਹਾੜ ਜੇਲ੍ਹ ਵਾਲੇ ਨੇ ਆਪਣੇ ਦੂਜੇ ਬੰਦੀ ਸਿੰਘ?
ਨਾ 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 ਨਾ, ਤਿਹਾੜ ਵਾਲੇ ਨਹੀਂ, ਕੱਲੇ NSA ਜਿਹੜੇ ਇਹਦੇ ਨਾਲ ਇਨਵੋਲਵਡ ਆ।
ਹਾਂ, ਤੇ ਉਹਨਾਂ ਦੀ ਕੋਈ ਗੱਲਬਾਤ ਨਹੀਂ ਕਿਸੇ ਪਾਸੇ ਵੀ ਹੈ ਨਾ?
ਨਾ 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 ਨਾ, ਉਹਨਾਂ ਦੀ ਨਹੀਂ ਗੀ।
ਹਾਂ, ਠੀਕ ਹੈ ਠੀਕ ਹੈ, ਕਿਉਂਕਿ ਇਹਦੀ ਮੰਮੀ ਦਾ ਬਿਆਨ ਵੀ, ਅਮ੍ਰਿਤਪਾਲ ਦੀ ਮੰਮੀ ਦਾ ਬਿਆਨ ਵੀ ਆਇਆ ਨਾ ਅਸੀਂ।
ਨਾ ਨਾ, ਇਹਦੇ ਮਦਰ ਇਹਦੀ ਬੜੀ ਹੋਰ ਹਿਸਾਬ ਨਾਲ ਬਿਆਨ ਦਿੰਦੀ ਹੈਗੀ।
ਉਹ ਤਾਂ ਬਾਈ ਤੂੰ ਪੁੱਛਣਾ ਜਿਹੜੇ ਹਿਸਾਬ ਨਾਲ ਉਹ ਬਿਆਨ ਦੇ।
ਉਹ ਸਿਰਫ ਆਪਦੇ ਮੁੰਡੇ ਨੂੰ ਮੁੱਖ ਰੱਖ ਕੇ ਚੱਲ ਰਹੀ ਆ। ਉਹ ਆਪਦੇ ਮੁੰਡੇ ਨੂੰ ਮੁੱਖ ਰੱਖ ਕੇ ਚੱਲ ਰਹੀ ਆ।
ਹਾਂ, ਬਸ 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 ਬਸ, ਹਾਂ।
ਉਹਨਾਂ ਨੂੰ ਹੋਰ ਕਿਸੇ ਤੋਂ ਕੋਈ ਕੰਸਰਨ ਨਹੀਂ, ਉਹਨਾਂ ਨੂੰ ਆਇਆ ਵੀ ਸਾਡਾ ਮੁੰਡਾ ਬਾਹਰ ਆ ਜੇ, ਜਿਵੇਂ ਮਰਜ਼ੀ ਆ।
ਬਾਈ ਉਹ ਤਾਂ ਹੈ, ਕੱਲ ਮੈਂ ਇੰਟਰਵਿਊ ਸੁਣਦਾ ਸੀ ਰਾਜਦੇਵ ਖਾਲਸੇ ਦੀ, ਉਹਦੇ ਵਿੱਚ ਵੀ ਉਹਨੇ ਬਹੁਤ ਕੁਝ ਕਿਹਾ। ਉਹ ਤਾਂ ਡਾਇਰੈਕਟਲੀ ਇਹਦੇ ਮਾਪਿਓ ਨੂੰ ਟਾਰਗੇਟ ਕਰਕੇ ਬੋਲ ਰਿਹਾ ਬੰਦਾ ਵੀ ਇਹਨਾਂ ਦਾ ਮਾਨਸਿਕ ਸੰਤੁਲਨ ਸਹੀ ਨਹੀਂ ਹੈਗਾ।
ਨਹੀਂ, ਉਹਨਾਂ ਦਾ ਪਤਾ ਕੀ ਮਤਲਬ ਆ ਵੀ ਸਾਡਾ ਮੁੰਡਾ ਬਾਹਰ ਆ ਜੇ, ਜਿਹੜਾ ਕੋ ਹੁੰਦਾ ਦੇਖੀ ਜਾਵੇ ਬਾਅਦ ਚ।
ਹਾਂ।
ਪਰ ਇਹਦਾ ਟੈਕਨੀਕਲ ਟਰਮਸ ਇਹ ਆ ਵੀ ਜਿਹੜੀਆਂ NSA ਹੋਊਗੀ ਟੁੱਟੂਗੀ, ਸਭ ਤੇ ਟੁੱਟੂਗੀ ਫਿਰ।
ਤੇ ਬਾਈ ਇਹਦਾ ਜਿਵੇਂ ਮਤਲਬ ਵੀ ਤੁਹਾਨੂੰ ਲੱਗਦਾ ਵੀ 100% ਚਾਂਸ ਹੋਣਗੇ ਵੀ ਇਹ ਬਾਹਰ ਆ ਜਾਊਗਾ ਜੇਲ੍ਹ ਚੋਂ?
ਨਹੀਂ, ਜੇਲ੍ਹ ਚੋਂ ਬਾਹਰ ਆਉਣ ਦਾ ਨਹੀਂ ਬਾਈ,
ਹੂੰ
ਕੱਲਾ NSA ਟੁੱਟਣ ਦਾ ਤੇ ਫਿਰ ਇੱਥੇ ਪੰਜਾਬ ਸ਼ਿਫਟ ਹੋਣ ਦਾ ਤੇ ਇਹਨਾਂ ਤੇ ਮੁਕੱਦਮੇ ਚੱਲਣ ਦਾ, ਇਹ ਸਿਰਫ ਹੋਣਾ ਜੇ ਜਿੱਤਦਾ ਤਾਂ।
ਹੂੰ ਹਾਂ ਮਨਦੀਪ ਵੀਰੇ, ਤੁਸੀਂ ਇਹਨੂੰ ਕਿਹੜੇ ਹਿਸਾਬ ਨਾਲ ਸੋਚਦੇ ਹੋ?
ਹੋਰ
ਜਿਹੜਾ ਬੰਦਾ ਜਿਹੜੇ ਹਿਸਾਬ ਨਾਲ ਆਜ਼ਾਦ ਖੜਿਆ ਇਹ, ਤੁਸੀਂ ਇਹਨੂੰ ਕਿਹੜੇ ਹਿਸਾਬ ਨਾਲ ਸੋਚਦੇ ਹੋ?
ਹਾਂ, ਨਹੀਂ ਆਜ਼ਾਦ ਦੇਖੋ ਇਹ ਖੜੇ, ਇਹ ਸਿਰਫ ਆਪਦਾ ਪਰਸਨਲ ਮੋਟਿਵ ਨਾਲ ਖੜੇ ਹੋਏ ਆ, ਪਰ ਉਹਦੇ ਨਾਲ ਜੇ ਆਪਣਾ ਦੂਜਿਆਂ ਦਾ ਵੀ ਫਾਇਦਾ ਹੁੰਦਾ, ਆਪਾਂ ਨੂੰ ਕਿਉਂ ਨਹੀਂ ਲੈਣਾ ਚਾਹੀਦਾ?
ਹੂੰ ਉਹ ਤਾਂ ਲੈਣਾ ਚਾਹੀਦਾ, ਜ਼ਰੂਰੀ ਹੈ ਯਾਰ, ਉਹ ਤਾਂ ਬਾਕੀ ਗੱਲ ਸਹੀ ਹੈ ਜਿਹੜੇ ਬਾਕੀ ਬੰਦੇ ਨੇ।
ਇਹ ਇਹਨਾਂ ਨੇ ਗੱਲ ਨਹੀਂ ਸੁਣੀ, ਇਹਨਾਂ ਨੂੰ ਕਿਹਾ ਸੀ ਨਾ ਖੜੇ ਹੋ।
ਹੂੰ
ਹੁਣ ਸਭ ਤੋਂ ਵੱਡੀ ਗੱਲ ਇਹਦੇ ਤੇ ਆਉਣੀ ਆ, ਇਹ ਸਹੁੰ ਕਿਹਦੀ ਚੱਕੂਗਾ?
ਹਾਂ, ਬਿਲਕੁਲ ਸਹੀ ਗੱਲ ਹੈ, ਜਿਹੜੇ ਬਿਆਨ ਦਿੱਤੇ ਹੋਏ ਨੇ।
ਹਾਂ, ਉਹਦੇ 'ਚ ਫਿਰ ਕਿੱਥੇ ਖੜਾਉਂਦਾ ਇਹਨੂੰ ਪੰਥ?
ਸਹੀ ਗੱਲ ਆ। ਇੱਕ ਗੱਲ ਹੋਰ ਵੀ ਬਾਈ, ਮੈਨੂੰ ਹਜੇ ਤੱਕ ਮੈਂ ਇਹਨਾਂ ਦੇ ਬੰਦਿਆਂ ਨਾਲ ਗੱਲਬਾਤ ਕੀਤੀ ਹੈ, ਮੈਨੂੰ ਪੁੱਛਿਆ, ਮੈਂ ਕਿਹਾ ਵੀ ਚਲੋ ਅਮ੍ਰਿਤਪਾਲ ਜਿੱਤ ਵੀ ਗਿਆ, ਵੀ ਇਹ ਕਿਹੜੇ ਹੱਕ 'ਚ ਭੁਗਤੂਗਾ, ਕਿਉਂਕਿ ਸੈਂਟਰ ਦੇ ਵਿੱਚ ਸਰਕਾਰਾਂ ਦੋ ਨੇ, ਉੱਥੇ ਵੀ ਦੱਸਣਾ ਪੈਣਾ ਵੀ ਜਾਂ ਮੋਦੀ ਨੂੰ ਦਊਗਾ ਵੋਟ ਜਾਂ ਦਊਗਾ ਕਾਂਗਰਸ ਨੂੰ ਇਹ।
ਹੁਣ ਪਰ ਜੇ ਹਾਂ। ਜਾਂ ਦੂਜੇ ਨੂੰ VOTING ਤਾਂ ਹੋਊਗੀ ਨਾ, ਉੱਥੇ ਵੀ ਹੁੰਦੀ ਆ ਫਿਰ ਅੱਗੇ।
ਹਾਂ, ਉੱਥੇ ਇਹ ਤਾਂ ਹੈ ਨਹੀਂ ਵੀ ਜੇ ਇੱਥੇ ਆਜ਼ਾਦ ਜਿੱਤ ਗਿਆ।
ਬਈ ਇਹ ਗੱਲਾਂ ਤਾਂ ਇਹਦੇ ਨਾਲ ਨਾ ਜਦੋਂ ਬਹਿ ਕੇ ਆਲੀਆਂ ਹੀ ਆ। ਹੁਣ ਦੇਖੋ ਮੈਨੂੰ, ਮੈਂ ਤਾਂ ਪਰਮਿਸ਼ਨ ਪਾਈ ਸੀ, ਮੈਨੂੰ ਤਾਂ ਫੇਰ ਨਹੀਂ ਮਿਲੀ ਉੱਥੇ ਮਿਲਣ ਦੀ।
ਇਹਨੂੰ
ਕਲਸੀ ਦੀ ਪਾਈ ਸੀ, ਆਪਾਂ ਨੂੰ ਤਾਂ ਫੇਰ ਨਹੀਂ ਦਿੱਤੀ।
ਯਾਰ ਨਾ ਤਾਂ ਮਿਲਦੀ ਆ ਸਿਮਰਜੀਤ ਮਾਨ ਨੂੰ, ਉਧਰ ਉਹ ਰੋਈ ਜਾਂਦਾ, ਕਹਿੰਦਾ ਮੈਨੂੰ ਪਰਮਿਸ਼ਨ ਨਹੀਂ ਦਿੰਦੇ ਹੈਗੇ, ਬਾਕੀ ਜਿੰਨੇ ਵੀ ਬੰਦੇ ਨੇ ਸਾਰੇ ਜਾ ਜਾ ਕੇ ਮਿਲੀ ਜਾਂਦੇ ਨੇ ਤੁਹਾਨੂੰ।
ਬਈ ਹੁਣ ਜਿਹੜੇ ਤਾਂ ਨਾਲ ਨਾਲ ਰਲੇ ਹੋਏ ਉਹਨਾਂ ਨੂੰ ਤਾਂ ਮਿਲਣੀਆਂ ਹੀ ਆ।
ਵੀ ਹੈਰਾਨੀ ਦੀ ਗੱਲ ਆ ਯਾਰ, ਕੁਛ ਨਹੀਂ ਸਮਝ ਲੱਗਦੀ।
ਜਿਹੜੇ ਹੁਣ ਨਾਲ ਰਲੇ ਉਹਨਾਂ ਨੂੰ ਤਾਂ ਮਿਲਣੀਆਂ ਹੀ ਆ।
ਤੇ ਜਿਹੜੇ ਇਹਦੇ ਵਕੀਲ ਆ ਨਾਲ ਇੱਕ ਉਹ ਰਾਜਦੇਵ ਖਾਲਸਾ ਬਿਆਨ ਦੇ ਜਾਂਦਾ, ਉਹ ਕਹਿੰਦਾ ਮੈਂ ਇਕੱਲਾ ਸਿੰਗਲ ਵਕੀਲ ਆ, ਕਹਿੰਦਾ ਹੋਰ ਕੋਈ ਵਕੀਲ ਹੈ ਨਹੀਂ। ਉਹ ਨਾਲ ਇੱਕ ਹੋਰ ਫਿਰਦਾ ਹੁੰਦਾ, ਕੀ ਉਹਦਾ ਨਾਂ, ਖਾਲੜਾ, ਪਤਾ ਨਹੀਂ ਕੀ ਉਹਦਾ ਨਾਂ, ਉਹ
ਉਹ ਖੈਰਾ ਖਾਰਾ ਖਾਰਾ,
ਖਾਰਾ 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 ਉਹ, ਹਾਂ, ਉਹ ਕਹਿੰਦਾ ਮੈਂ ਵੀ ਇਹਦਾ ਵਕੀਲ ਆ।
ਉਹ ਕਹਿੰਦਾ ਮੈਂ ਵਕੀਲ ਆ, ਰਾਜਦੇਵ ਕਹਿੰਦਾ ਮੈਂ ਵਕੀਲ ਆ।
ਉਹੀ ਤਾਂ ਗੱਲ ਆ, ਦੋਵਾਂ ਦੀ ਸਮਝ ਨਹੀਂ ਲੱਗ ਰਹੀ, ਉਹੀ ਯਾਰ ਕੌਮ ਨੂੰ ਪਾਗਲ ਬਣਾਈ ਜਾਂਦੇ ਨੇ।
ਹੁਣ ਬਾਈ ਇੱਕ ਹੋਰ ਗੱਲ ਆ, ਜੇ ਇਹਦੇ ਕਾਗਜ਼ ਨਹੀਂ ਭਰਨ ਦਿੱਤੇ ਤੇ ਇਹਦੇ ਮਦਰ ਨੇ ਭਰਨੇ ਆ, ਫਿਰ ਬਾਹਲੀ ਬਦਨਾਮੀ ਹੋਣੀ ਆ।
ਹਾਂ, ਅੱਛਾ ਜੀ,
ਹੂੰ
ਤੁਹਾਨੂੰ ਪੱਕੀ ਕਨਫਰਮ ਆ ਚੀਜ਼ ਵੀ ਇਹਦੀ ਮਦਰ ਪੇਪਰ ਭਰੂਗੀ ਆਪਣੇ?
ਹਾਂ ਹਾਂ, ਪੱਕਾ ਭਰੂਗੀ। ਮੈਂ ਉਦੋਂ ਹੋਈ ਸੀ ਗੱਲ, ਮੈਂ ਕਿਹਾ ਜੀ ਜੇ ਇਹਦੇ ਕਾਗਜ਼ ਨਹੀਂ ਭਰੇ ਜਾਂਦੇ, ਮੈਂ ਤਾਂ ਇਹ ਪੁੱਛਣਾ ਹੀ ਸੀ ਨਾ ਵੀ ਹੋਰ ਕਿਸੇ ਦਾ ਨਾਮ ਲੈਂਦੀ ਕਿ ਕਹਿੰਦੀ ਮੈਂ ਭਰੂੰਗੀ।
ਯਾਰ ਮਨਦੀਪ ਵੀਰੇ, ਤੁਸੀਂ ਹੁਣ ਮੇਰੇ ਨਾਲੋਂ ਜ਼ਿਆਦਾ ਸੀਨੀਅਰ ਹੋ, ਚੀਜ਼ ਸੋਚ ਕੇ ਦੇਖੋ ਯਾਰ, ਇਹਦੀ ਮਾਂ ਜਾਣੀ ਕਿ ਉਹ ਹਿਸਾਬ ਨਾਲ ਮੂਹਰੇ ਪ੍ਰਧਾਨ ਬਣੀ ਫਿਰਦੀ ਆ ਵੀ ਪੰਥ ਇਹਦੇ ਸਿਰ ਤੇ ਖੜਾ।
ਉਹ ਸਾਰਾ ਕੁਝ ਹੀ ਉਹਦੇ ਹੱਥ 'ਚ ਆ, ਸਾਰਾ ਕੁਝ ਉਹਦੇ ਹੱਥ 'ਚ ਆ।
ਹਾਂ, ਤੇ ਇਹਦਾ ਬਾਪੂ
ਬਾਪੂ ਸਹੀ ਆ ਬੰਦਾ ਇਹਦਾ ਬਹੁਤ।
ਹਾਂ, ਉਹ ਤਾਂ ਦੇਖਣ ਨੂੰ ਵੀ ਸਹੀ ਲੱਗਦਾ।
ਉਹ ਬਹੁਤ ਸਹੀ ਬੰਦਾ।
ਹਾਂ, ਅਸੀਂ ਉਲਝਾ ਲਏ ਸੀਗੇ, ਅਸੀਂ ਕਿਹਾ ਵੀ ਇਹਨੂੰ ਤਾਂ ਮਤਲਬ ਨਹੀਂ ਕਿ ਵੀ ਉਲਟੀਆਂ ਲੱਗੀਆਂ ਹੋਈਆਂ ਸੀਗੀਆਂ, ਵੀ ਕਿਹੜੇ ਹਿਸਾਬ ਨਾਲ ਠੀਕ ਹੋ ਗਿਆ ਇਹ, ਡਾਕਟਰ ਤੋਂ ਇਲਾਜ ਕਰਾਇਆ ਜਾਂ ਦੂਜੇ ਲੋਟੇ।
ਹਾਂ ਹਾਂ ਹੂੰ ਹੂੰ ਹੂੰ।
ਇਹਨਾਂ ਕੋਲ ਦੇਣ ਨੂੰ ਕੋਈ
ਨਹੀਂ, ਕੁਝ ਨਹੀਂ ਹੋਇਆ ਸੀ ਯਾਰ, ਕੁਝ ਨਹੀਂ ਹੋਇਆ ਸੀ ਉੱਥੇ।
ਹਾਂ, ਜਵਾਬ ਦੇਣ ਨੂੰ ਉਹਨਾਂ ਕੋਲ ਹੈ ਨਹੀਂ ਬਾਈ। ਇਹ ਤਾਂ ਕੈਮਰੇ ਵਾਲੀ ਗੱਲ ਵੀ ਇਹਨਾਂ ਨੇ ਉਹੀ ਉਡਾਤੀ।
ਬਾਈ ਉਹ ਤਾਂ ਇਹਨਾਂ ਨੇ 2 ਮਹੀਨਿਆਂ ਦੀ ਤਿਆਰੀ ਹੈ ਇਹਨਾਂ ਦੀ ਇਲੈਕਸ਼ਨ ਲੜਨ ਦੀ। ਉਦੋਂ ਇਹਨਾਂ ਨੇ ਕੈਮਰੇ ਵਾਲੀ ਗੱਲ ਤੋਂ ਲੋਕ ਜੋੜੇ ਆ ਨਾਲ।
ਹਾਂ, ਬਸ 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 ਬਸ। ਹਾਂ, ਇਹ ਬਾਈ ਤੇਰੇ ਹੁਣ
ਹੁਣ ਜੇ ਇਹਨੂੰ ਕਾਗਜ਼ ਨਹੀਂ ਭਰਨ ਦਿੰਦੇ, ਇਹਦੀ ਮਾਂ ਭਰੂਗੀ, ਫੇਰ ਕਿੱਧਰ ਨੂੰ ਜਾਣੀ ਹੈ ਗੱਲ, ਇਹ ਨਹੀਂ ਸਮਝ ਆਉਂਦੀ। ਫੇਰ ਤਾਂ ਇਹਨੂੰ ਨਾ ਐਨਐਸਏ ਤੇ ਨਾ ਇਹ ਬਾਹਰ ਆਉ।
ਉਹ ਫਿਰ ਆਪਾਂ ਤੋਰਾਂਗੇ ਨਾ ਬਾਈ। ਹਾਂ, ਉਹ ਫਿਰ ਆਪਾਂ ਤੋਰਾਂਗੇ ਗੱਲਬਾਤ, ਉਹ ਆਪਾਂ ਕਰਾਂਗੇ ਗੱਲਬਾਤ।
ਹਾਂ, ਮੈਂ ਉਦੋਂ ਕੀਤੀ ਸੀਗੀ ਦੂਜੇ ਚਾਚੇ ਨਾਲ ਗੱਲ, ਮੈਂ ਕਿਹਾ ਫਿਰ ਮੈਂ ਭਰ ਲੈਣਾ, ਮੈਂ ਕਿਸੇ ਪਾਸੇ ਬੋਲ ਤਾਂ ਪਾਉਂਗਾ।
ਹਾਂ
ਕਹਿੰਦਾ ਨਹੀਂ, ਉਹ ਫਿਰ ਮਦਰ ਭਰੂਗੀ, ਉਹਨੇ ਚਿਰ ਕਰਾਂਗੇ।
ਬਾਈ, ਅਸੀਂ ਗੱਲ ਕਹੀ ਆ ਵੀਰੇ, ਇਹ ਗੱਲ ਅਸੀਂ ਕਹੀ ਸੀਗੀ ਇਹਨਾਂ ਨੂੰ, ਅਸੀਂ ਗੱਲ ਜਾਂਦੇ ਨਹੀਂ, ਟੀਮ ਨਾਲ ਗੱਲਬਾਤ ਸਾਡੀ ਹੋਈ ਸੀ, ਇਹ ਗੱਲ ਕਹੀ ਸੀ ਬਾਈ ਅਸੀਂ ਇਹਨਾਂ ਨੂੰ ਵੀ ਜੇ ਤੁਸੀਂ ਭਾਈ ਪੇਪਰੇ ਭਰਾਉਣੇ ਨੇ, ਮਨਦੀਪ ਬਾਹਰ ਫਿਰਦਾ, ਮਨਦੀਪ ਤੋਂ ਪੇਪਰ ਭਰਾਓ।
ਹੂੰ ਹੂੰ। ਮੈਂ ਕਿਹਾ ਮੈਂ ਉਹਦੀ ਗੱਲ ਵੀ ਕਰ ਸਕਦਾ, ਮੈਂ ਇਹਨਾਂ ਨੂੰ ਕੀਤੀ ਸੀ।
ਹਾਂ ਹਾਂ
ਮੈਂ ਕਿਹਾ ਚਲੋ ਜੀ, ਮੈਂ ਤਾਂ ਛੱਡਿਆ ਸਾਰਾ ਕੁਝ ਪੰਥ ਪਿੱਛੇ, ਜੇ ਮੇਰੇ ਭਰਾ ਨੇ ਛੱਡਤਾ ਮੈਂ ਵੀ ਛੱਡਤਾ, ਸਾਨੂੰ ਇਹ ਕੋਈ ਗੱਲ ਨਹੀਂ।
ਹਾਂ, ਸਹੀ ਗੱਲ ਆ। ਹਾਂ।
ਠੀਕ ਆ, ਅਸੀਂ ਤੁਸੀਂ ਤੱਕ।